ਤੇਰਾਂ ਬੰਦੇ ਵੋਟ ਪਾਉਣ ਪਹੁੰਚੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਹਾਲਾਂਕਿ ਆਪਸ 'ਚ ਇਹਨਾਂ ਦਾ ਪੇਚ ਅੜ ਗਿਆ, ਕਹਿੰਦੇ ਜੀ ਜੰਗਲਾਤ ਮਹਿਕਮੇ ਦੀ ਜ਼ਮੀਨ ਹੈ ਜੀ, ਸੜਕ ਉਹਨਾਂ ਦੇ ਨਾਲ ਰਲ ਕੇ ਬਣਨੀ ਹੈ, ਐਨਓਸੀ ਚਾਹੀਦਾ ਹੈ। ਅਜਿਹਾ ਕਾਫੀ ਕੁਝ ਦੇਖਣ ਨੂੰ ਮਿਲਿਆ ਹੈ ਪਹਿਲੇ ਗੇੜ ਦੀਆਂ ਚੋਣਾਂ ਦੇ ਵਿੱਚ।
ਜਿਹੜੇ ਇਹ ਕਹਿੰਦੇ ਨੇ ਕਿ ਜੰਗਲਾਤ ਮਹਿਕਮੇ ਦੀ ਫਲਾਨੇ ਦੀ ਹੈ, ਢੀਂਗੜੇ ਦੀ ਹੈ, ਉਹਨਾਂ ਲੋਕਾਂ ਨੇ ਇਹਨਾਂ ਨੂੰ ਰਗੜ ਕੇ ਫੋੜੇ ਤੇ ਲਾਉਣਾ।
ਹੂੰ ਹੂੰ ਮਲੂਕਾ ਸਾਹਿਬ ਨੇ ਉਹਨਾਂ ਦੀ ਨੂੰਹ ਵੀ ਭਾਜਪਾ ਦੇ ਵਿੱਚ ਚਲੀ ਗਈ। ਹਾਲਾਂਕਿ ਉਹ Akali Dal 'ਚ ਨਹੀਂ ਸੀ, ਪਰ Akali Dal ਦੇ ਨਾਲ ਜੁੜੇ ਹੋਏ ਪਰਿਵਾਰ ਦਾ ਹਿੱਸਾ ਜ਼ਰੂਰ ਸੀਗੀ।
ਪੂਰੇ ਭਾਰਤ ਦੇ ਵਿੱਚ ਦਲ ਬਦਲੀਆਂ ਦਾ ਸਿਲਸਿਲਾ ਚੱਲ ਰਿਹਾ, ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਤੋਂ ਭਾਜਪਾ, ਭਾਜਪਾ ਕਈਆਂ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਸੰਨ ਲਾਈ ਜਾਂਦੀ ਹੈ, ਉਹ Akali Dal ਚੋਂ ਵੀ ਸੰਨ ਲਾ ਗਈ, ਕਾਂਗਰਸ ਦੇ ਵਿੱਚੋਂ ਵੀ ਸੰਨ ਲਾ ਗਈ।
ਹੂੰ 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 ਭਾਜਪਾ ਦੇ ਵਿੱਚ ਉਮੀਦਵਾਰਾਂ ਦੇ ਐਲਾਨ ਨੂੰ ਲੈ ਕੇ, ਟਿਕਟ ਨੂੰ ਲੈ ਕੇ ਨਾਰਾਜ਼ਗੀਆਂ ਦੇਖਣ ਨੂੰ ਮਿਲ ਰਹੀਆਂ ਨੇ। ਕੱਲੀ ਕਾਂਗਰਸ ਨਹੀਂ, ਕੱਲੀ ਆਮ ਆਦਮੀ ਪਾਰਟੀ ਨਹੀਂ, ਭਾਜਪਾ ਦੇ ਵਿੱਚ ਵੀ ਕਾਫੀ ਕੁਝ ਹਿਲਜੁਲ ਦੇਖਣ ਨੂੰ ਮਿਲ ਰਹੀ ਹੈ।
ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ, ਉਹ ਦੋਵੇਂ ਇੱਕ ਅਕਾਲੀਆਂ ਚੋਂ ਇੱਕ ਕਾਂਗਰਸ ਚੋਂ। ਲੋਕ ਕਹਿੰਦੇ ਆ ਕਿ ਤੁਸੀਂ ਉਹਨੂੰ ਅਕਾਲੀ ਨਾ ਕਹੋ। ਮਲੂਕਾ ਸਾਹਿਬ ਅਕਾਲੀਆਂ ਦੇ ਮੰਤਰੀ ਰਹੇ ਨੇ, ਧੜੱਲੇਦਾਰ ਮੰਤਰੀ ਸੀ, ਤੇ ਬੀਬੀ ਜੀ ਬੀਡੀਪੀਓ ਤੋਂ ਪੀਸੀਐਸ, ਪੀਸੀਐਸ ਤੋਂ ਆਈਏਐਸ ਅਕਾਲੀ ਸਰਕਾਰ ਦੀ ਸਰਪ੍ਰਸਤੀ 'ਚ ਬਣੇ ਸੀ।
Shiromani Akali Dal ਨੇ ਸੰਗਰੂਰ ਤੋਂ ਇੱਕ ਹੋਰ ਲੀਡਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਜਿਸ ਤੋਂ ਬਾਅਦ ਨਾਰਾਜ਼ਗੀਆਂ ਹੋ ਗਈਆਂ ਨੇ। ਸੁਖਦੇਵ ਸਿੰਘ Dhindsa ਵੱਖਰੇ ਰਾਹ ਦੇ ਉੱਤੇ ਤੁਰਦੇ ਹੋਏ ਦਿਖਾਈ ਦੇ ਰਹੇ ਨੇ।
ਸੁਖਦੇਵ ਸਿੰਘ Dhindsa ਹੋਰੀ ਜਦੋਂ ਇਹਨਾਂ ਦੇ ਨਾਲ ਰਲੇ ਸੀ ਤਾਂ ਆਮ ਚਰਚਾ ਹੋ ਗਈ ਸੀ ਵੀ ਸੰਗਰੂਰ Parminder ਸਿੰਘ Dhindsa ਨੂੰ।
ਹੂੰ
ਇਹਨਾਂ ਦੀ ਪਾਰਟੀ ਦੇ ਇੱਕ ਹੋਰ ਹਮਾਇਤੀ ਤੇ ਸੀਨੀਅਰ ਆਗੂ ਜਸਟਿਸ ਨਿਰਮਲ ਸਿੰਘ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਗੁਲਸ਼ਨ, ਜਿਹੜੇ ਦੋ ਵਾਰੀਆਂ ਦੇ ਪਹਿਲਾਂ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਫਰੀਦਕੋਟ ਦੇ ਉੱਤੋਂ ਚੋਣ ਲੜਾਈ ਜਾਵੇਗੀ। ਫਰੀਦਕੋਟ ਦੇ ਵਿੱਚ ਇਹਨਾਂ ਨੇ ਆਪਣੇ ਇੱਕ ਆਗੂ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਹੈ।
ਕੁੰਵਰ ਵਿਜੇ ਪ੍ਰਤਾਪ ਸਿੰਘ ਕੋਈ ਨਾ ਕੋਈ ਖੁਲਾਸਾ ਕਰਦੇ ਹੀ ਰਹਿੰਦੇ ਨੇ ਤੇ ਹੁਣ ਉਹਨਾਂ ਨੇ ਇੱਕ ਵਾਰ ਫਿਰ ਨਸ਼ੇ ਦੇ ਮਾਮਲੇ ਦੇ ਉੱਤੇ ਅਜਿਹਾ ਬਿਆਨ ਦਿੱਤਾ ਹੈ, ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਕਾਫੀ ਭੁਚਾਲ ਦੇਖਿਆ ਜਾ ਰਿਹਾ ਹੈ। ਖਾਸ ਕਰ ਆਮ ਆਦਮੀ ਪਾਰਟੀ ਦੇ ਲੀਡਰ ਇਸੇ ਚਰਚਾ ਦੇ ਵਿੱਚ ਨੇ ਕਿ ਕਿਉਂ ਇਦਾਂ ਬੋਲ ਜਾਂਦੇ ਨੇ। ਰਾਘਵ ਚੱਢਾ ਦੇ ਉੱਤੇ ਹੁਣ ਉਹਨਾਂ ਨੇ ਨਿਸ਼ਾਨਾ ਸਾਧਿਆ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ।
ਚਾਰ ਦਿਨ ਪਹਿਲਾਂ ਇਹ ਆਪਦੀ ਪਾਰਟੀ ਦੇ ਆਗੂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਚੋਣ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀ। ਇਹਨਾਂ ਨੇ ਸਵਾਲ ਚੱਕਤਾ ਕਿ ਦੋ, ਇੱਕ ਐਸਪੀ ਤੇ ਇੱਕ ਡੀਐਸਪੀ ਜਿਹੜਾ ਲੱਗਿਆ ਹੋਇਆ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ,
ਹੂੰ
ਇਹਨਾਂ ਨੂੰ ਲਵਾਉਣ ਵਾਲਾ ਰਾਘਵ ਚੱਢਾ, ਤੇ ਇਹ ਦੋਏ ਸਰਗਨੇ ਨੇ ਨਸ਼ਾ ਵਿਕਾਉਣ ਦੇ।
ਪ੍ਰੈਸ ਕਾਨਫਰੰਸ ਇੱਕ ਤਾਜ਼ਾ ਵੀ ਕੀਤੀ ਗਈ ਹੈ ਸੌਰਵ ਭਾਰਦਵਾਜ ਵੱਲੋਂ, ਉਹਦੇ ਵਿੱਚ ਵੀ ਉਹਨਾਂ ਨੇ ਕਾਫੀ ਕੁਝ ਕਹਿ ਦਿੱਤਾ ਹੈ। ਕਹਿੰਦੇ ਕਿ ਕਹਿੰਦੇ ਸੀਗੇ, ਦਾਅਵੇ ਕਰਦੇ ਸੀਗੇ ਜੇਲ੍ਹ ਪ੍ਰਸ਼ਾਸਨ ਵਾਲੇ ਵੀ ਸਾਡੇ ਕੋਲ ਡਾਕਟਰ ਉਹ ਨੇ ਜਿਹੜੇ ਸਹੀ ਇਲਾਜ ਕਰ ਸਕਦੇ ਨੇ, ਤੇ ਹੁਣ ਇੱਕ ਚਿੱਠੀ ਏਮਜ਼ ਨੂੰ ਲਿਖੀ ਗਈ ਹੈ ਜਿਹਦੇ ਵਿੱਚ ਡਾਕਟਰ ਮੰਗਿਆ ਗਿਆ ਹੈ ਕਿ ਸਾਨੂੰ ਡਾਇਬਟੀਜ਼ ਦਾ ਸਪੈਸ਼ਲਿਸਟ ਡਾਕਟਰ ਦਿੱਤਾ ਜਾਵੇ।
ਆਰਜੀ ਤੌਰ ਦੇ ਉੱਤੇ ਤਾਂ ਤੁਸੀਂ ਜਦੋਂ ਮਰਜ਼ੀ ਰਿਕੁਐਸਟ ਕਰਕੇ ਕਿਸੇ ਨੂੰ ਬੁਲਾ ਸਕਦੇ ਹੋ।
ਹੂੰ
ਦਿੱਲੀ ਦੇ ਪੈਨਲ ਦੇ ਉੱਤੇ ਕਾਫੀ ਡਾਕਟਰਾਂ ਦੇ ਨਾਂ ਹੋਣਗੇ।
ਹੂੰ
ਸਿਰਫ ਇਸ ਨੂੰ ਅਖਬਾਰਾਂ ਵਿੱਚ ਪ੍ਰਚਾਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਕੁਝ ਨਹੀਂ।
ਇੱਕ ਸਾਂਝਾ ਆਪਰੇਸ਼ਨ ਰਾਜਸਥਾਨ ਪੁਲਿਸ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਜਿਹਦੇ ਤਹਿਤ ਕਈ ਭਗੌੜੇ ਵੀ ਪੁਲਿਸ ਦੇ ਹੱਥੇ ਚੜ੍ਹੇ ਨੇ। ਇਸ ਤੋਂ ਇਲਾਵਾ ਇੱਕ ਸੌ ਦਸ ਬੰਦੇ ਗ੍ਰਿਫਤਾਰ ਵੀ ਹੋ ਗਏ।
ਸੱਠ ਥਾਵਾਂ ਤੇ ਆ ਕੇ ਉਹਨਾਂ ਨੇ ਛਾਪੇਮਾਰੀ ਕੀਤੀ, ਇੱਕ ਸੌ ਦਸ ਬੰਦੇ ਫੜ ਲਏ। ਇਹਨਾਂ ਦੇ ਵਿੱਚੋਂ ਕੁਝ ਭਗੌੜੇ ਵੀ ਫੜ ਲਏ ਜਿਹੜੇ ਵੀਹ ਸਾਲ ਤੋਂ ਭਗੌੜੇ ਸੀ, ਤੇ ਚਾਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣਾ ਹੈ ਕਿ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਤੇ ਸਾਡੇ ਆਲੇ ਦੁਆਲੇ ਕੀ ਕੁਝ ਵਾਪਰ ਗਿਆ, ਕਿਹੜੀਆਂ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਛਾਈਆਂ ਰਹੀਆਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਹਫ਼ਤਾ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਂਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ dhillon। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਇੱਕ ਤਾਂ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ, ਪਹਿਲੇ ਗੇੜ ਦੀਆਂ ਚੋਣਾਂ ਦਾ ਕੰਮ ਵੀ ਮੁਕੰਮਲ ਹੋ ਚੁੱਕਿਆ। ਹਾਲਾਂਕਿ ਕਈ ਥਾਵਾਂ ਦੇ ਉੱਤੇ ਘਟਨਾਵਾਂ ਵੀ ਵਾਪਰੀਆਂ, ਈ ਵੀ ਐਮ ਵੀ ਭੰਨ ਤੋੜ ਕਰ ਦਿੱਤੀ ਗਈ। ਇਸ ਤੋਂ ਇਲਾਵਾ ਕਈ ਥਾਵਾਂ ਦੇ ਉੱਤੇ ਹਮਲੇ ਵੀ ਹੋ ਗਏ, ਫਾਇਰਿੰਗ ਵੀ ਹੋ ਗਈ, ਕਈ ਥਾਵਾਂ ਦੇ ਉੱਤੇ ਚੋਣਾਂ ਦਾ ਬਾਈਕਾਟ ਵੀ ਹੋ ਗਿਆ। ਤੇ ਇੱਕ ਪਿੰਡ ਹੋਰ ਹੈ ਮੱਧ ਪ੍ਰਦੇਸ਼ ਦਾ, ਉਹਦੇ ਵਿੱਚ ਤਾਂ ਆਪਣੇ ਆਪ 'ਚ ਬੜੀ ਇੱਕ ਅਜੀਬ ਜਿਹੀ ਘਟਨਾ ਵਾਪਰੀ। ਉੱਥੇ ਅੱਠ ਸੌ ਦੇ ਕਰੀਬ ਵੋਟ ਹੈ ਤੇ ਸਿਰਫ ਤੇਰਾਂ ਵੋਟਾਂ ਹੀ ਪੋਲ ਹੋਈਆਂ। ਕਾਰਨ ਇਹ ਆ, ਕਹਿੰਦੇ ਅਸੀਂ ਪਿਛਲੇ ਕਈ ਸਾਲਾਂ ਤੋਂ ਸੜਕ ਦੀ ਉਡੀਕ ਕਰ ਰਹੇ ਹਾਂ, ਲੰਮੇ ਸਮੇਂ ਤੋਂ ਸਾਨੂੰ ਸੜਕ ਨਹੀਂ ਮਿਲ ਰਹੀ। ਹੁਣ ਤਾਂ ਲੋਕਾਂ ਨੇ ਰਿਸ਼ਤੇ ਵੀ ਕਰਵਾਉਣੇ ਬੰਦ ਕਰਤੇ ਵੀ ਇਸ ਇਲਾਕੇ ਦੇ ਵਿੱਚ ਤੁਸੀਂ ਆਪਣੀ ਕੁੜੀ ਨੂੰ ਨਾ ਵਿਆਹੋ, ਕਿਉਂਕਿ ਸਹੂਲਤਾਂ ਬੁਨਿਆਦੀ ਇਸ ਪਿੰਡ ਦੇ ਵਿੱਚ ਹੈ ਹੀ ਨਹੀਂ। ਤੇਰਾਂ ਬੰਦੇ ਵੋਟ ਪਾਉਣ ਪਹੁੰਚੇ, ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਹਾਲਾਂਕਿ ਆਪਸ 'ਚ ਇਹਨਾਂ ਦਾ ਪੇਚ ਅੜ ਗਿਆ, ਕਹਿੰਦੇ ਜੀ ਜੰਗਲਾਤ ਮਹਿਕਮੇ ਦੀ ਜ਼ਮੀਨ ਹੈ ਜੀ, ਸੜਕ ਉਹਨਾਂ ਦੇ ਨਾਲ ਰਲ ਕੇ ਬਣਨੀ ਹੈ, ਐਨ ਓ ਸੀ ਚਾਹੀਦਾ ਹੈ। ਅਜਿਹਾ ਕਾਫੀ ਕੁਝ ਦੇਖਣ ਨੂੰ ਮਿਲਿਆ ਹੈ ਪਹਿਲੇ ਗੇੜ ਦੀਆਂ ਚੋਣਾਂ ਦੇ ਵਿੱਚ।
ਜਿਹੜੇ ਇਹ ਕਹਿੰਦੇ ਨੇ ਕਿ ਜੰਗਲਾਤ ਮਹਿਕਮੇ ਦੀ ਫਲਾਨੇ ਦੀ ਹੈ, ਢੀਂਗੜੇ ਦੀ ਹੈ, ਉਹਨਾਂ ਲੋਕਾਂ ਨੇ ਇਹਨਾਂ ਨੂੰ ਰਗੜ ਕੇ ਫੋੜੇ ਤੇ ਲਾਉਣਾ।
ਹੂੰ ਹੂੰ
ਸਰਕਾਰਾਂ ਕਾਹਦੇ ਵਾਸਤੇ ਚੁਣੀਆਂ ਜਾਂਦੀਆਂ ਨੇ? ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ।
ਹੂੰ
ਇੱਥੇ ਮਣੀਪੁਰ ਦੇ ਵਿੱਚ ਗਿਆਰਾਂ ਪੋਲਿੰਗ ਬੂਥਾਂ ਦੇ ਉੱਤੇ ਕੱਲ੍ਹ ਦੁਬਾਰਾ ਚੋਣ ਹੋ ਰਹੀ ਹੈ।
ਹੂੰ।
ਹਾਲਾਂਕਿ ਕਾਂਗਰਸ ਉੱਥੇ ਪੰਜਾਹ ਦੇ ਲਗਭਗ ਦੇ ਉੱਤੇ ਦੁਬਾਰਾ ਚੋਣ ਦੀ ਮੰਗ ਕਰ ਰਹੀ ਹੈ। ਤਰ੍ਹਾਂ ਤਰ੍ਹਾਂ ਦੇ ਤਜਰਬੇ ਆਏ ਹੈ। ਤੁਸੀਂ ਕਿਹਾ ਕਿ ਇੱਥੇ ਤੇਰਾਂ ਬੰਦੇ ਨਿਕਲੇ, ਇਹ ਤੇਰਾਂ ਬੰਦੇ ਹੋ ਸਕਦਾ ਜਿਹੜੀ ਰਾਜ ਕਰਦੀ ਪਾਰਟੀ ਭਾਜਪਾ ਦੀ ਹੋਣ।
ਅੱਛਾ, ਉਹ ਤੇਰਾਂ ਮਤਲਬ ਉਹ ਬੰਦੇ ਨੇ ਜਿਹੜੇ ਕੁਝ ਕੁ ਤਾਂ ਮਜਬੂਰੀ ਬਣ ਗਈ ਵੀ ਉੱਥੋਂ ਕੁਝ ਅਫਸਰ ਨੇ ਜਾਂ ਮੁਲਾਜ਼ਮ ਨੇ ਤੇ ਪਿੰਡ ਦੇ ਸਰਪੰਚ ਸਰਪੰਚ ਹੋ ਗਏ, ਉਹਨਾਂ ਦੀ ਮਜਬੂਰੀ ਸੀਗੀ ਵੀ ਉਹਨਾਂ ਨੇ ਇਹਦੀ ਜਿਹੜੀ ਜ਼ਾਬਤੇ ਦੀ ਉਲੰਘਣਾ ਨਹੀਂ ਕਰਨੀ ਜਾਂ ਫਿਰ ਇੱਕ ਆਪਣੀ ਸਿਆਸੀ ਰੱਖਣੀ ਹੈ ਜੀ ਗੱਲ।
ਨਹੀਂ, ਮੇਰਾ ਖਿਆਲ ਹੈ ਕਿ ਉੱਥੋਂ ਦਾ ਜਿਹੜਾ ਰਾਜ ਕਰਦੀ ਪਾਰਟੀ ਦਾ ਕੋਈ ਆਗੂ ਹੋਣਾ, ਉਹਦੇ ਸਮਰਥਕ ਹੋ ਸਕਦੇ ਆ,
ਹੂੰ
ਕੁਝ ਵੀ ਹੋ ਸਕਦਾ, ਕਿਸੇ ਨੂੰ ਰੋਕਿਆ ਥੋੜ੍ਹੀ ਜਾ ਸਕਦਾ। ਆਪਣੇ ਵੀ ਤਾਂ ਅੱਤਵਾਦ ਵੇਲੇ ਕਿੰਨਾ ਕੁ ਪਈਆਂ ਸੀ ਬਾਨਵੇਂ ਦੇ ਵਿੱਚ, ਤੇ ਕਹਿੰਦੇ ਹੁੰਦੇ ਸੀ ਲੋਕ ਇਹ ਤਾਂ ਘੱਟ ਗਿਣਤੀ ਦੀ ਸਰਕਾਰ ਆ ਸਰਦਾਰ ਬੇਅੰਤ ਸਿੰਘ ਦੀ, ਲੇਕਿਨ ਉਹਨਾਂ ਨੇ ਵੱਧ ਗਿਣਤੀ ਵਾਲਿਆਂ ਤੋਂ ਵਧੀਆ ਰੂਪ ਚ ਚਲਾ ਕੇ ਦਿਖਾਤੀ ਸੀ।
ਹੂੰ ਹੂੰ ਹੂੰ
ਹਾਲਾਂਕਿ ਉਹ ਸਰਕਾਰ ਤੇ ਕਈ ਕਿਸਮ ਦੇ ਜ਼ਿਆਦਤੀਆਂ ਦੇ, ਪੁਲਿਸ ਜ਼ਿਆਦਤੀਆਂ ਦੇ ਸਵਾਲ ਵੀ ਉੱਠਦੇ ਸੀ।
ਹੂੰ
ਸੋ ਇਹ ਪਹਿਲੇ ਗੇੜ ਦੇ ਵਿੱਚ ਇੱਕੀ ਰਾਜਾਂ ਦੀਆਂ ਇੱਕ ਸੌ ਦੋ ਸੀਟਾਂ ਦੇ ਉੱਤੇ ਮਤਦਾਨ ਹੋ ਚੁੱਕਿਆ ਹੈਗਾ। ਹੁਣ ਦੂਜਾ ਮਤਦਾਨ ਹੈ ਜਿਹੜਾ ਉਹ ਆਉਣ ਵਾਲੇ ਸ਼ਨੀਵਾਰ ਨੂੰ ਛੱਬੀ ਅਪ੍ਰੈਲ ਨੂੰ ਹੋਣ ਜਾ ਰਿਹਾ ਹੈ। ਸ਼ਾਇਦ ਇੱਕ ਘੱਟ ਨੱਬੇ ਉਨਾਨਵੇਂ ਸੀਟਾਂ ਦੇ ਉੱਤੇ ਹੋ ਰਿਹਾ ਹੈ। ਦੋਨਾਂ ਨੂੰ ਰਲਾ ਕੇ ਇੱਕ ਸੌ ਇਕਾਨਵੇਂ ਹੋ ਜਾਣਗੀਆਂ, ਤੀਜਾ ਹਿੱਸਾ ਕੰਮ ਨਿਬੜ ਜਾਏਗਾ। ਸੋ ਇਸ ਵੇਲੇ ਸਾਰਿਆਂ ਲੋਕਾਂ ਦਾ ਧਿਆਨ ਸਿਰਫ ਤੇ ਸਿਰਫ ਚੋਣਾਂ ਵੱਲ ਲੱਗਿਆ ਹੋਇਆ ਜੀ।
ਜੀ, ਤੇ ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਢਿੱਲੋਂ ਸਾਹਿਬ, ਤੇ ਪੰਜਾਬ ਦੇ ਵਿੱਚ ਇਹਦਾ ਕਾਫੀ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਕਈ ਲੀਡਰ ਨੇ ਜਿਹੜੇ ਉਹ ਇੱਕ ਪਾਰਟੀ ਛੱਡ ਕੇ ਦੂਜੀ 'ਚ ਜਾ ਰਹੇ ਨੇ ਤੇ ਭਾਜਪਾ ਕਾਫੀ ਉਮੀਦਵਾਰਾਂ ਨੂੰ, ਲੀਡਰਾਂ ਨੂੰ ਆਪਣੇ ਵੱਲ ਖਿੱਚਦੀ ਹੋਈ ਦਿਖਾਈ ਦੇ ਰਹੀ ਹੈ। ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆ ਗਿਆ। ਪਹਿਲਾਂ ਵੀ ਜਲੰਧਰ ਤੋਂ ਦੋ ਆਗੂ ਆਮ ਆਦਮੀ ਪਾਰਟੀ ਦੇ ਭਾਜਪਾ 'ਚ ਚਲੇ ਗਏ, ਹੁਣ ਦੋ ਕਾਂਗਰਸੀ ਚਲੇ ਗਏ ਨੇ। ਲੁਧਿਆਣਾ ਦੇ ਵਿੱਚ ਵੀ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਤੇ ਇਸ ਤੋਂ ਇਲਾਵਾ ਜਿਹੜਾ ਮਲੂਕਾ ਸਾਹਿਬ ਨੇ ਉਹਨਾਂ ਦੀ ਨੂੰਹ ਵੀ ਭਾਜਪਾ ਦੇ ਵਿੱਚ ਚਲੀ ਗਈ। ਹਾਲਾਂਕਿ ਉਹ Akali Dal 'ਚ ਨਹੀਂ ਸੀ, ਪਰ Akali Dal ਦੇ ਨਾਲ ਜੁੜੇ ਹੋਏ ਪਰਿਵਾਰ ਦਾ ਹਿੱਸਾ ਜ਼ਰੂਰ ਸੀਗੀ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਫੇਰਬਦਲ ਸੀਗਾ। ਦਲ ਬਦਲੀਆਂ ਪੂਰੇ ਸਿਖਰ ਦੇ ਉੱਤੇ ਚੱਲ ਰਹੀਆਂ ਨੇ ਪੰਜਾਬ 'ਚ।
ਕੱਲਾ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਦਲ ਬਦਲੀਆਂ ਦਾ ਸਿਲਸਿਲਾ ਚੱਲ ਰਿਹਾ ਹੈ।
ਹੂੰ ਹੂੰ
ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਤੋਂ ਭਾਜਪਾ, ਭਾਜਪਾ ਕਈਆਂ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਸੰਨ ਲਾਈ ਜਾਂਦੀ ਹੈ, ਉਹ Akali Dal ਚੋਂ ਵੀ ਸੰਨ ਲਾ ਗਈ, ਭਾਰਤੀ ਜਨਤਾ ਸੌਰੀ ਕਾਂਗਰਸ ਦੇ ਵਿੱਚੋਂ ਵੀ ਸੰਨ ਲਾ ਗਈ।
ਹੂੰ
ਤੇ ਸਾਡਾ ਗੁਆਂਢੀ ਰਾਜ, ਇੱਥੇ ਸਾਬਕਾ ਮੰਤਰੀ ਚੌਧਰੀ ਬਰਿੰਦਰ ਸਿੰਘ,
ਹੂੰ
ਉਹ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਛੱਡ ਕੇ ਭਾਜਪਾ 'ਚ ਗਏ ਸੀ, ਭਾਜਪਾ ਤੋਂ ਫੇਰ ਕਾਂਗਰਸ 'ਚ ਪਰਤੇ, ਘਰੇ ਆ ਗਏ। ਇਸੇ ਤਰ੍ਹਾਂ ਕਈ ਹੋਰ ਰਾਜਾਂ ਦੇ ਵਿੱਚ ਭਾਜਪਾ ਤੋਂ ਕਾਂਗਰਸ, ਕਾਂਗਰਸ ਤੋਂ ਭਾਜਪਾ, ਇਹ ਆਉਣ ਜਾਣ ਬਣਿਆ ਹੋਇਆ ਹੈ।
ਹੂੰ
ਤੇ ਪੰਜਾਬ ਕਿਉਂਕਿ ਆਪਣਾ, ਇਸ ਕਰਕੇ ਇੱਥੇ ਜ਼ਿਆਦਾ ਹਾਲੇ ਅੱਧੇ ਸੀਟਾਂ ਜਿਹੜੀਆਂ ਕਈ ਪਾਰਟੀਆਂ ਦੇ ਐਲਾਨਣੀਆਂ ਪਈਆਂ ਨੇ, ਆਮ ਆਦਮੀ ਪਾਰਟੀ ਨੇ ਸਾਰੇ ਐਲਾਨ ਤੇ, ਪਰ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਇਲਜ਼ਾਮ ਲੱਗ ਗਿਆ ਵੀ ਇੱਕ ਵੀ ਔਰਤ ਨੂੰ ਟਿਕਟ ਇਹਨਾਂ ਨੇ ਨਹੀਂ ਦਿੱਤੀ,
ਹੂੰ
ਸਾਰੀਆਂ ਦੀਆਂ ਸਾਰੀਆਂ ਮਰਦਾਂ ਨੂੰ ਦੇਤੀਆਂ ਨੇ। ਸੋ ਇਹ ਚੀਜ਼ਾਂ ਇੱਕ ਦੂਜੇ ਦੇ ਉੱਤੇ ਇਸੇ ਤਰੀਕੇ ਨਾਲ ਚੱਲਦੀਆਂ ਰਹਿਣੀਆਂ ਨੇ। ਮੈਂ ਕਿਉਂਕਿ ਚੋਣਾਂ ਨੇ ਅਜੇ ਸੱਤ ਸੀਟਾਂ ਤੇ ਕਾਂਗਰਸ ਨੇ ਹੋਰ ਪੱਤੇ ਖੋਲ੍ਹਣੇ ਆ, ਅਜੇ ਉਦੋਂ ਬਾਅਦ ਦੇਖਿਓ ਫਿਰ ਟੁੱਟ ਭੱਜ ਹੋਊਗੀ। ਜਦੋਂ ਤੱਕ ਦਸ ਮਈ ਤੱਕ ਮੇਰਾ ਖਿਆਲ ਹੈ ਨਾਮਜ਼ਦਗੀਆਂ ਸ਼ੁਰੂ ਹੋ ਜਾਣਗੀਆਂ, ਇਹ ਆਇਆ ਰਾਮ ਗਿਆ ਰਾਮ ਦਾ ਜਿਹੜਾ ਦੌਰ ਹੈ ਇਹ ਚੱਲਦਾ ਰਹੇਗਾ।
ਹੂੰ ਜੀ ਢਿੱਲੋਂ ਸਾਹਿਬ, ਅੱਜ ਮੀਟਿੰਗ ਹੋ ਚੁੱਕੀ ਹੈ ਇਲੈਕਸ਼ਨ ਕਮੇਟੀ ਦੀ ਕਾਂਗਰਸ ਦੀ, ਤੇ ਸੱਤ ਉਮੀਦਵਾਰਾਂ ਦੀ ਜਿਹੜੀ ਚੋਣ ਆ ਉਹਦੇ ਉੱਤੇ ਵੀ ਕਹਿੰਦੇ ਫੈਸਲਾ ਹੋ ਚੁੱਕਿਆ ਹੈ। ਰਾਜਾ ਵੜਿੰਗ ਹੋਰੀ ਪਹੁੰਚੇ ਹੋਏ ਸੀਗੇ, ਪ੍ਰਤਾਪ ਸਿੰਘ ਬਾਜਵਾ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ। ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਸੋਨੀਆ ਗਾਂਧੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਈ ਹੈ ਤੇ ਅੱਜ ਦੁਪਹਿਰ ਤੋਂ ਬਾਅਦ ਸੰਭਾਵਨਾ ਬਣ ਗਈ ਹੈ ਕਿ ਬਾਕੀ ਰਹਿੰਦੇ ਸੱਤ ਉਮੀਦਵਾਰਾਂ ਦੇ ਨਾਮਾਂ ਦਾ ਵੀ ਐਲਾਨ ਹੋ ਜਾਵੇਗਾ ਪੰਜਾਬ ਦੇ ਵਿੱਚ। ਤੇ ਭਾਜਪਾ ਦੇ ਵਿੱਚ ਉਮੀਦਵਾਰਾਂ ਦੇ ਐਲਾਨ ਨੂੰ ਲੈ ਕੇ, ਟਿਕਟ ਨੂੰ ਲੈ ਕੇ ਨਾਰਾਜ਼ਗੀਆਂ ਦੇਖਣ ਨੂੰ ਮਿਲ ਰਹੀਆਂ ਨੇ। ਕੱਲੀ ਕਾਂਗਰਸ ਨਹੀਂ, ਕੱਲੀ ਆਮ ਆਦਮੀ ਪਾਰਟੀ ਨਹੀਂ, ਭਾਜਪਾ ਦੇ ਵਿੱਚ ਵੀ ਕਾਫੀ ਕੁਝ ਹਿਲਜੁਲ ਦੇਖਣ ਨੂੰ ਮਿਲ ਰਹੀ ਹੈ। ਲక్ష్ਮੀਕਾਂਤਾ ਚਾਵਲਾ ਨੇ ਵੀ ਉਮੀਦਵਾਰਾਂ ਦੀ ਚੋਣ ਨੂੰ ਲੈ ਕੇ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ।
ਦੇਖੋ, ਇਹ ਸਾਰੀਆਂ ਪਾਰਟੀਆਂ ਦੇ ਵਿੱਚ ਚੱਲ ਰਿਹਾ ਹੈ।
ਹੂੰ
ਭਾਜਪਾ ਇਸ ਵੇਲੇ ਦੇਸ਼ 'ਚ ਰਾਜ ਕਰਦੀ ਹੈ,
ਹੂੰ
ਇਸ ਕਰਕੇ ਉਹ ਥੋੜੇ ਜਿਹੇ ਭਾਰੂ ਨੇ। ਤੇ ਲక్ష్ਮੀਕਾਂਤਾ ਚਾਵਲਾ ਨੇ ਜਿਹੜੇ ਦੋ ਉਮੀਦਵਾਰ ਔਰਤ ਦਿੱਤੇ ਨੇ ਭਾਰਤੀ ਜਨਤਾ ਪਾਰਟੀ ਨੇ, ਇੱਕ ਮਲੂਕਾ ਸਾਹਿਬ ਦੀ ਨੂੰਹ ਬੀਬੀ ਪਰਮਪਾਲ ਕੌਰ ਸਿੱਧੂ, ਦੂਜੇ ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ, ਉਹ ਦੋਵੇਂ ਇੱਕ ਅਕਾਲੀਆਂ ਚੋਂ ਇੱਕ ਕਾਂਗਰਸ ਚੋਂ।
ਹੂੰ
ਲੋਕ ਕਹਿੰਦੇ ਆ ਕਿ ਤੁਸੀਂ ਉਹਨੂੰ ਅਕਾਲੀ ਨਾ ਕਹੋ, ਮਲੂਕਾ ਸਾਹਿਬ ਅਕਾਲੀਆਂ ਦੇ ਮੰਤਰੀ ਰਹੇ ਨੇ, ਧੜੱਲੇਦਾਰ ਮੰਤਰੀ ਸੀ, ਤੇ ਬੀਬੀ ਜੀ ਬੀਡੀਪੀਓ ਤੋਂ ਪੀਸੀਐਸ, ਪੀਸੀਐਸ ਤੋਂ ਆਈਏਐਸ ਅਕਾਲੀ ਸਰਕਾਰ ਦੀ ਸਰਪ੍ਰਸਤੀ 'ਚ ਬਣੇ ਸੀ।
ਹੂੰ
ਸੋ ਪਿਛੋਕੜ ਤਾਂ ਉਹਨਾਂ ਦਾ Akali Dal ਦੇ ਨਾਲ ਹੀ ਹੈ। ਸੋ ਇਸ ਵੇਲੇ ਲక్ష్ਮੀਕਾਂਤਾ ਚਾਵਲਾ ਕਹਿੰਦੇ ਆ ਕਿ ਤੁਹਾਨੂੰ ਆਪਣੇ ਨਹੀਂ ਦਿੰਦੇ, ਇਹ ਇੱਕ ਦੂਜੇ ਦੇ ਘਰਾਂ 'ਚ ਬੜੇ ਤੁਰੇ ਫਿਰਦੇ ਆ, ਆਪਦਾ ਘਰ ਵੇਖਦੇ ਨਹੀਂ। ਜੀ
ਜੀ ਤੇ ਅਟਲ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ, ਸੁਖਦੇਵ ਸਿੰਘ Dhindsa ਨੇ ਵੀ ਕਾਫੀ ਕੁਝ ਫੇਰ ਬਦਲ ਕਰਵਾਉਣ ਦੀ ਸੰਭਾਵਨਾ ਬਣਾ ਦਿੱਤੀ ਹੈ, ਕਿਉਂਕਿ Dhindsa ਧੜਾ ਚਾਹੁੰਦਾ ਸੀਗਾ ਕਿ ਉਹਨਾਂ ਨੂੰ ਸੀਟ ਮਿਲੇ, ਤਾਂ ਹੀ ਤਾਂ Shiromani Akali Dal ਦੇ ਨਾਲ ਚਲੇ ਗਏ ਸੀਗੇ। ਪਰ Shiromani Akali Dal ਨੇ ਸੰਗਰੂਰ ਤੋਂ ਇੱਕ ਹੋਰ ਲੀਡਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਜਿਸ ਤੋਂ ਬਾਅਦ ਨਾਰਾਜ਼ਗੀਆਂ ਹੋ ਗਈਆਂ ਨੇ। ਸੁਖਦੇਵ ਸਿੰਘ Dhindsa ਵੱਖਰੇ ਰਾਹ ਦੇ ਉੱਤੇ ਤੁਰਦੇ ਹੋਏ ਦਿਖਾਈ ਦੇ ਰਹੇ ਨੇ।
Sukhdev ਸਿੰਘ Dhindsa ਹੋਰੀ ਜਦੋਂ ਇਹਨਾਂ ਦੇ ਨਾਲ ਰਲੇ ਸੀ ਤਾਂ ਆਮ ਚਰਚਾ ਹੋ ਗਈ ਸੀ ਵੀ ਸੰਗਰੂਰ Parminder ਸਿੰਘ Dhindsa ਨੂੰ।
ਹੂੰ
ਇਹਨਾਂ ਦੀ ਪਾਰਟੀ ਦੇ ਇੱਕ ਹੋਰ ਹਮਾਇਤੀ ਤੇ ਸੀਨੀਅਰ ਆਗੂ ਜਸਟਿਸ ਨਿਰਮਲ ਸਿੰਘ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਗੁਲਸ਼ਨ, ਜਿਹੜੇ ਦੋ ਵਾਰੀਆਂ ਦੇ ਪਹਿਲਾਂ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਫਰੀਦਕੋਟ ਦੇ ਉੱਤੋਂ ਚੋਣ ਲੜਾਈ ਜਾਵੇਗੀ। ਫਰੀਦਕੋਟ ਦੇ ਵਿੱਚ ਇਹਨਾਂ ਨੇ ਆਪਣੇ ਇੱਕ ਆਗੂ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਹੈ ਤੇ ਸੰਗਰੂਰ ਦੇ ਵਿੱਚ ਇਕਬਾਲ ਸਿੰਘ ਝੁੰਦਾ, ਇਹ ਉਹ ਝੁੰਦਾ ਸਾਹਿਬ ਨੇ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ Akali Dal ਹਾਰਨ ਤੋਂ ਬਾਅਦ ਇੱਕ ਕਮੇਟੀ ਬਣੇ ਸੀ, ਉਹਦੇ ਚੇਅਰਮੈਨ ਸੀ, ਜਿਨ੍ਹਾਂ ਨੇ ਪੂਰੇ ਪੰਜਾਬ ਚੋਂ ਇਹ ਲੱਭ ਕੇ ਲਿਆਂਦਾ ਸੀ Akali Dal ਹਾਰਿਆ ਕਿਉਂ ਹੈ। ਮੈਨੂੰ ਕਈ ਸਿਆਸੀ ਮਾਹਰਾਂ ਦੀ ਗੱਲ ਯਾਦ ਆਈ, ਉਹ ਕਹਿੰਦੇ ਜੇ ਇੰਨੇ ਤਰੱਦਦ ਵਾਸਤੇ ਇੰਨਾ ਤੁਰੇ ਕਿਉਂ ਫਿਰਦੇ ਸੀ, ਇਹ ਤਾਂ ਬੱਚੇ ਬੱਚੇ ਨੂੰ ਪਤਾ ਵੀ ਤੁਸੀਂ ਹਾਰੇ ਕਿਉਂ।
ਹੂੰ
ਉਹ ਚੀਜ਼ ਜਿਹੜੀ ਉਹਨਾਂ ਨੇ ਆ ਕੇ ਰਿਪੋਰਟ ਦਿੱਤੀ ਉਹ ਤਾਂ ਅੱਜ ਤੱਕ ਨਾ ਲਾਗੂ ਹੋਈ। ਉਲਟਾ ਪ੍ਰਧਾਨ ਸਾਹਿਬ ਨੇ ਆਪਣਾ ਟਨਿਓਰ ਹੋਰ ਵਧਾ ਲਿਆ ਤੇ ਇਸ ਕਰਕੇ Dhindsa ਸਾਹਿਬ ਨੇ ਇੱਕ ਦੋ ਦਿਨ ਪਹਿਲਾਂ ਮੀਟਿੰਗ ਕੀਤੀ, ਉਹਦੇ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ ਕਿ ਸਾਡੀ ਪਾਰਟੀ ਚੋਣ Akali Dal 'ਚ ਰਹਾਂਗੇ, ਪਰ ਅਸੀਂ ਕਿਸੇ ਪਾਰਟੀ ਦੇ ਉਮੀਦਵਾਰ ਲਈ ਕੋਈ ਚੋਣ ਪ੍ਰਚਾਰ ਨਹੀਂ ਕਰਾਂਗੇ। ਇਹ ਵੀ ਕਿਆਸਰਾਈ ਲੱਗ ਰਹੀ ਹੈ ਅਗਲੇ ਦਿਨਾਂ ਦੇ ਵਿੱਚ ਪਰਮਿੰਦਰ ਸਿੰਘ Dhindsa ਸ਼ਾਇਦ ਲੋਕਾਂ ਦੇ ਕਹਿਣ ਤੇ, ਵਰਕਰਾਂ ਦੇ ਕਹਿਣ ਤੇ ਆਜ਼ਾਦ ਵੀ ਚੋਣ ਲੜ ਸਕਦੇ ਹੈ।
ਜੀ। ਤੇ ਢਿੱਲੋਂ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਕੋਈ ਨਾ ਕੋਈ ਖੁਲਾਸਾ ਕਰਦੇ ਹੀ ਰਹਿੰਦੇ ਨੇ। ਪਹਿਲਾਂ ਉਹਨਾਂ ਨੇ ਸਕੂਲ ਆਫ ਐਮੀਨੈਂਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਤੇ ਗੁਰੂ ਨਗਰੀ ਦੇ ਵਿੱਚ ਸਫਾਈ ਪ੍ਰਬੰਧਾਂ ਨੂੰ ਲੈ ਕੇ ਵੀ ਨਗਰ ਨਿਗਮ ਦੇ ਉੱਤੇ ਸਵਾਲ ਖੜੇ ਕਰ ਦਿੱਤੇ, ਤੇ ਹੁਣ ਉਹਨਾਂ ਨੇ ਇੱਕ ਵਾਰ ਫਿਰ ਨਸ਼ੇ ਦੇ ਮਾਮਲੇ ਦੇ ਉੱਤੇ ਅਜਿਹਾ ਬਿਆਨ ਦਿੱਤਾ ਹੈ ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਕਾਫੀ ਭੁਚਾਲ ਦੇਖਿਆ ਜਾ ਰਿਹਾ ਹੈ। ਖਾਸ ਕਰ ਆਮ ਆਦਮੀ ਪਾਰਟੀ ਦੇ ਲੀਡਰ ਇਸੇ ਚਰਚਾ ਦੇ ਵਿੱਚ ਨੇ ਕਿ ਕਿਉਂ ਇਦਾਂ ਬੋਲ ਜਾਂਦੇ ਨੇ। ਰਾਘਵ ਚੱਢਾ ਦੇ ਉੱਤੇ ਹੁਣ ਉਹਨਾਂ ਨੇ ਨਿਸ਼ਾਨਾ ਸਾਧਿਆ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਹਾਲਾਂਕਿ ਇਸ ਮਾਮਲੇ ਦੇ ਉੱਤੇ ਕੋਈ ਖਾਸ ਟਿੱਪਣੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸਾਹਮਣੇ ਨਹੀਂ ਆਈ।
ਸਭ ਤੋਂ ਪਹਿਲਾਂ ਉਹਨਾਂ ਨੇ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਸਵਾਲ ਚੁੱਕਿਆ ਸੀ।
ਹੂੰ
ਉਹਨਾਂ ਕੇਸਾਂ ਦੇ ਵਿੱਚੋਂ ਇੱਕ ਕੇਸ ਦੀ ਸੁਣਵਾਈ ਜਿਹੜੀ ਪੰਜ ਮੈਂਬਰੀ ਟੀਮ ਜਿਹਦੀ ਅਗਵਾਈ ਏਡੀਜੀਪੀ ਪ੍ਰਬੋਧ ਕੁਮਾਰ ਕਰਦੇ ਸੀ, ਉਹਦੇ ਇੱਕ ਸੀਨੀਅਰ ਮੈਂਬਰ ਇਹ ਸੀ ਨੰਬਰ ਦੋ ਦੇ, ਬਾਕੀ ਛੱਡ ਕੇ ਭੱਜ ਕੇ ਇਹਨਾਂ ਨੇ ਇਕੱਲਿਆਂ ਨੇ ਕੀਤੀ।
ਹੂੰ ਜੀ,
ਇਹਨਾਂ ਨੇ ਵਿਧਾਨ ਸਭਾ 'ਚ ਬੋਲਣ ਦੀ ਗੱਲ ਕਹੀ, ਇਹਨਾਂ ਨੂੰ ਕਿਸੇ ਨੇ ਮੌਕਾ ਨਹੀਂ ਦਿੱਤਾ।
ਹੂੰ
ਫਿਰ ਇਹਨਾਂ ਨੇ ਕਿਹਾ ਕਿ ਇਸ ਅਦਾਲਤ ਦੇ ਵਿੱਚ ਨਹੀਂ ਇਹ ਫੈਸਲਾ ਹੋਣਾ, ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ ਕਰੂਗੀ। ਆ ਹੁਣ ਚਾਰ ਦਿਨ ਪਹਿਲਾਂ ਇਹ ਆਪਦੀ ਪਾਰਟੀ ਦੇ ਆਗੂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਚੋਣ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀ, ਇਹਨਾਂ ਨੇ ਸਵਾਲ ਚੱਕਤਾ ਕਿ ਦੋ, ਇੱਕ ਐਸਪੀ ਤੇ ਇੱਕ ਡੀਐਸਪੀ ਜਿਹੜਾ ਲੱਗਿਆ ਹੋਇਆ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ,
ਹੂੰ
ਇਹਨਾਂ ਨੂੰ ਲਵਾਉਣ ਵਾਲਾ ਰਾਘਵ ਚੱਢਾ, ਤੇ ਇਹ ਦੋਏ ਸਰਗਨੇ ਨੇ ਨਸ਼ਾ ਵਿਕਾਉਣ ਦੇ। ਐਡਾ ਵੱਡਾ ਇਲਜ਼ਾਮ ਲੱਗ ਜੇ ਵੀ ਜਿਹਦੇ ਕੋਲੇ ਗ੍ਰਹਿ ਮਹਿਕਮਾ ਹੈ, ਮੁੱਖ ਮੰਤਰੀ ਨਾ ਤਾਂ ਉਹ ਬੋਲਣ ਨਾ ਉਹਨਾਂ ਦਾ ਡੀਜੀਪੀ ਬੋਲੇ। ਇਲਜ਼ਾਮ ਬਹੁਤ ਵੱਡੇ ਨੇ। ਤੇ ਉਹ ਮੁੱਖ ਮੰਤਰੀ ਜਿਨ੍ਹਾਂ ਨੇ ਪਿਛਲੇ ਸਾਲ ਪੰਦਰਾਂ ਅਗਸਤ ਨੂੰ ਕਿਹਾ ਸੀ ਸਾਨੂੰ ਇੱਕ ਸਾਲ ਦਾ ਟਾਈਮ ਦੇ ਦਿਓ, ਉਹਦੇ ਵਿੱਚੋਂ ਬਚਿਆ ਟਾਈਮ ਕਿੰਨਾ ਹੁਣ? ਚਾਰ ਮਹੀਨੇ, ਚੌਥਾ ਮਹੀਨਾ ਪੂਰਾ ਹੋਣ ਵਾਲਾ ਹੈ।
ਹੂੰ
ਚੌਦਾਂ ਅਗਸਤ ਤੱਕ ਦਾ ਸਮਾਂ ਮੰਗਿਆ ਉਹਨਾਂ ਨੇ, ਅਜੇ ਚਾਰ ਜੂਨ ਤੱਕ ਤਾਂ ਚੋਣਾਂ ਨਹੀਂ, ਤੁਸੀਂ ਕੁਝ ਨਹੀਂ ਕਰ ਸਕਦੇ।
ਹੂੰ
ਮੰਨ ਕੇ ਚੱਲੋ ਕਿ ਡੇਢ ਮਹੀਨਾ ਹੋਰ ਲੰਘ ਗਿਆ, ਚਾਰਾਂ ਚੋਂ ਰਹਿ ਗਏ ਢਾਈ ਮਹੀਨੇ। ਕੀ ਤੁਸੀਂ ਸਮਝਦੇ ਹੋ ਕਿ ਢਾਈ ਮਹੀਨਿਆਂ ਦੇ ਵਿੱਚ ਨਸ਼ਾ ਪੰਜਾਬ 'ਚੋਂ ਪੂਰੀ ਤਰ੍ਹਾਂ ਬੰਦ ਹੋ ਜਾਊਗਾ?
ਹੂੰ
ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸੋਲਾਂ 'ਚ ਬਠਿੰਡੇ ਦੇ ਪਰਲ ਮੈਦਾਨ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਹੱਥ 'ਚ ਗੁਟਕਾ ਸਾਹਿਬ ਲੈ ਕੇ ਕਹਿਤਾ ਸੀ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰ, ਤੇ ਬਾਅਦ ਦੇ ਵਿੱਚ ਹੱਥ ਖੜੇ ਹੋ ਗਏ।
ਹੂੰ
ਨਹੀਂ ਹੋ ਸਕਦਾ। ਇਹਦੇ ਬਹੁਤ ਵੱਡੇ ਕਾਰਨ ਨੇ। ਉਹ ਕਾਰਨ ਸਾਰੀ ਦੁਨੀਆ ਜਾਣਦੀ ਹੈ ਕਿ ਲਿਫਾਫੇਬਾਜ਼ੀਆਂ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ, ਐਦੂ ਬਾਅਦ ਤਾਂ ਕੁਛ ਨਹੀਂ।
ਹੂੰ
ਸੋ ਹੁਣ ਜਿਹੜਾ ਨਸ਼ੇ ਵਾਲੇ ਮਾਮਲੇ ਦੇ ਵਿੱਚ ਉਹਨਾਂ ਨੇ ਫੇਰ ਸਵਾਲ ਚੱਕਤਾ ਤੇ ਕਿਹਾ ਇਹ ਜਾ ਰਿਹਾ ਹੈ ਕਿ ਇਹ ਰਾਘਵ ਚੱਢੇ ਦੇ ਖਾਸਮ ਖਾਸ ਨੇ, ਜਿਹਨੂੰ ਸੁਪਰ ਸੀਐਮ ਕਹਿੰਦੇ ਸੀ ਕਦੇ, ਅੱਜ ਕੱਲ੍ਹ ਉਹ ਅੱਖਾਂ ਦਾ ਬਹਾਨਾ ਲਾ ਕੇ ਵਿਦੇਸ਼ਾਂ ਨੂੰ ਤੁਰਿਆ ਫਿਰਦਾ ਹੈ।
ਹੂੰ
ਹਾਲਾਂਕਿ ਅੱਖਾਂ ਦੇ ਮਸ਼ਹੂਰ ਡਾਕਟਰ ਪਟਿਆਲੇ ਤੋਂ ਚੋਣ ਲੜ ਰਹੇ ਨੇ, ਪਾਰਟੀ ਉਹਨਾਂ ਦੀ ਨੇ। ਰੈਟਨਾ ਦੇ ਵਿੱਚ ਸਭ ਤੋਂ ਮਾਹਰ ਮੰਨੇ ਜਾਂਦੇ ਆ ਡਾਕਟਰ ਬਲਬੀਰ ਸਿੰਘ। ਅੰਮ੍ਰਿਤਸਰ ਦੇ ਵਿੱਚ, ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ, ਸਭ ਤੋਂ ਜ਼ਿਆਦਾ ਬੰਗਾਲ ਦੇ ਵਿੱਚ ਦੁਨੀਆ ਭਰ ਦੇ ਮਸ਼ਹੂਰ ਅੱਖਾਂ ਦੇ ਡਾਕਟਰ ਬੈਠੇ ਐ, ਤੇ ਲੋਕ ਕਹਿੰਦੇ ਐ ਕਾਰਨ ਹੋਰ ਹੈ ਜਿਹਦੇ ਕਰਕੇ ਰਾਘਵ ਚੱਢਾ ਸਾਹਿਬ ਹੁਣ ਇੱਧਰ ਨੂੰ ਮੂੰਹ ਹੀ ਨਹੀਂ ਕਰਦੇ।
ਹੂੰ
ਇਲਜ਼ਾਮ ਹੋਰ ਲੱਗ ਲਏ ਨੇ। ਕਈਆਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਅਰਵਿੰਦ ਕੇਜਰੀਵਾਲ ਦਾ ਕੱਚਾ ਚਿੱਠਾ ਦੱਸ ਕੇ ਹੀ ਰਾਘਵ ਚੱਢਾ ਆਇਆ ਈਡੀ ਨੂੰ,
ਹੂੰ
ਇਹ ਇਲਜ਼ਾਮ ਹੈ। ਤੇ ਅੱਜ ਉਹ ਰਾਘਵ ਚੱਢਾ ਜਿਹੜਾ ਪੰਜਾਬ ਦੀਆਂ ਵੋਟਾਂ ਦੇ ਸਿਰ ਤੇ ਬਣਿਆ ਸੁਪਰ ਸੀਐਮ ਕਹਾਉਣ ਵਾਲਾ, ਪੰਜਾਬ ਵੱਲ ਨੂੰ ਮੂੰਹ ਨਹੀਂ ਕਰਦਾ, ਸੋਚਣ ਦਾ ਵਿਸ਼ਾ।
ਜੀ। ਅਟਲ ਸਾਹਿਬ, ਜਿਸ ਤਰ੍ਹਾਂ ਦੇ ਨਾਲ ਆਪਾਂ ਗੱਲ ਕਰ ਰਹੇ ਹਾਂ ਰਾਘਵ ਚੱਢਾ ਦੀ, ਤਾਂ ਇਹਦੇ ਨਾਲ ਜੁੜਦੀ ਹੋਈ ਖਬਰ ਇਹ ਹੈ ਕਿ ਆਬਕਾਰੀ ਨੀਤੀ ਘੁਟਾਲਾ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ ਬੀਜੇਪੀ ਤੇ, ਤੇ ਬੀਜੇਪੀ ਆਪਣਾ ਪੱਖ ਰੱਖ ਦਿੰਦੀ ਹੈ, ਜੇਲ੍ਹ ਪ੍ਰਸ਼ਾਸਨ ਵੀ ਆਪਣਾ ਪੱਖ ਰੱਖ ਦਿੰਦਾ ਹੈ। ਤਾਂ ਉਪ ਰਾਜਪਾਲ ਸਾਹਿਬ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇੱਕ ਚਿੱਠੀ ਵੀ ਲਿਖੀ ਹੈ, ਉਹ ਵੀ ਕਾਫੀ ਚਰਚਾ ਦੇ ਵਿੱਚ ਹੈ। ਤੇ ਵੈਸੇ ਪ੍ਰੈਸ ਕਾਨਫਰੰਸ ਇੱਕ ਤਾਜ਼ਾ ਵੀ ਕੀਤੀ ਗਈ ਹੈ ਸੌਰਵ ਭਾਰਦਵਾਜ ਵੱਲੋਂ, ਉਹਦੇ ਵਿੱਚ ਵੀ ਉਹਨਾਂ ਨੇ ਕਾਫੀ ਕੁਝ ਕਹਿ ਦਿੱਤਾ ਹੈ। ਕਹਿੰਦੇ ਕਿ ਕਹਿੰਦੇ ਸੀਗੇ, ਦਾਅਵੇ ਕਰਦੇ ਸੀਗੇ ਜੇਲ੍ਹ ਪ੍ਰਸ਼ਾਸਨ ਵਾਲੇ ਵੀ ਸਾਡੇ ਕੋਲ ਡਾਕਟਰ ਉਹ ਨੇ ਜਿਹੜੇ ਸਹੀ ਇਲਾਜ ਕਰ ਸਕਦੇ ਨੇ, ਤੇ ਹੁਣ ਇੱਕ ਚਿੱਠੀ ਏਮਜ਼ ਨੂੰ ਲਿਖੀ ਗਈ ਹੈ ਜਿਹਦੇ ਵਿੱਚ ਡਾਕਟਰ ਮੰਗਿਆ ਗਿਆ ਹੈ ਕਿ ਸਾਨੂੰ ਡਾਇਬਟੀਜ਼ ਦਾ ਸਪੈਸ਼ਲਿਸਟ ਡਾਕਟਰ ਦਿੱਤਾ ਜਾਵੇ ਤਾਂ ਜੋ ਅਰਵਿੰਦ ਕੇਜਰੀਵਾਲ ਦਾ ਟ੍ਰੀਟਮੈਂਟ ਕਰਵਾਇਆ ਜਾ ਸਕੇ।
ਆਰਜੀ ਤੌਰ ਦੇ ਉੱਤੇ ਤਾਂ ਤੁਸੀਂ ਜਦੋਂ ਮਰਜ਼ੀ ਰਿਕੁਐਸਟ ਕਰਕੇ ਕਿਸੇ ਨੂੰ ਬੁਲਾ ਸਕਦੇ ਹੋ।
ਹੂੰ
ਦਿੱਲੀ ਦੇ ਪੈਨਲ ਦੇ ਉੱਤੇ ਕਾਫੀ ਡਾਕਟਰਾਂ ਦੇ ਨਾਂ ਹੋਣਗੇ।
ਹੂੰ
ਸਿਰਫ ਇਸ ਨੂੰ ਅਖਬਾਰਾਂ ਵਿੱਚ ਪ੍ਰਚਾਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਕੁਝ ਨਹੀਂ। ਦਿੱਲੀ ਦੇ ਉਪ ਰਾਜਪਾਲ ਨੇ ਇੱਕ ਚਿੱਠੀ ਲਿਖਤੀ ਕੇਜਰੀਵਾਲ ਸਾਹਿਬ ਦੇ ਨਾਂ, ਖੁੱਲ੍ਹਾ ਪੱਤਰ,
ਹੂੰ ਹੂੰ
ਜਿਹਦੇ ਵਿੱਚ ਕੇਜਰੀਵਾਲ ਸਾਹਿਬ ਆਪਣੀ ਧਰਮ ਪਤਨੀ ਦੇ ਜ਼ਰੀਏ ਕਹਿੰਦੇ ਆ ਉਹਨਾਂ ਨੂੰ ਬੜਾ ਫਿਕਰ ਹੈ ਪਾਣੀ ਦਾ ਇਸ ਵੇਲੇ, ਤੇ ਉਹੀ ਜਲ ਬੋਰਡ ਜਿਹਦਾ ਰਾਘਵ ਚੱਢਾ ਚੇਅਰਮੈਨ ਸੀ,
ਹੂੰ
ਉਹਦੇ ਵਿੱਚ ਕਥਿਤ ਰੂਪ ਦੇ ਵਿੱਚ ਘੁਟਾਲਾ ਹੋ ਗਿਆ। ਉਹ ਘੁਟਾਲਾ ਵੀ ਨਾਲ ਦੀ ਨਾਲ ਚੱਲਦਾ ਪਿਆ ਹੈਗਾ। ਤੇ ਕੇਜਰੀਵਾਲ ਸਾਹਿਬ ਨੇ ਕਿਹਾ ਮੈਨੂੰ ਬੜਾ ਫਿਕਰ ਹੈ, ਕਹਿੰਦੇ ਜੀ ਤੁਹਾਡੇ ਪਾਣੀ ਦਾ। ਤੇ ਰਾਜਪਾਲ ਸਾਹਿਬ ਤੁਹਾਨੂੰ ਸਾਨੂੰ ਪਤਾ ਸਾਰਿਆਂ ਨੂੰ ਕੇਂਦਰ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਸਾਰੀਆਂ ਪਾਵਰਾਂ ਤਾਂ ਉਪ ਰਾਜਪਾਲ ਨੂੰ ਦੇ ਦਿੱਤੀਆਂ ਨੇ। ਉਹ ਕਹਿੰਦੇ ਡਰਾਮੇਬਾਜ਼ੀ ਨਾ ਕਰੋ, ਹੁਣ ਤੱਕ ਤੁਸੀਂ ਦਿੱਲੀ ਦੇ ਲਈ ਪਾਣੀ ਵਾਸਤੇ ਕੀਤਾ ਕੀ ਹੈ? ਤੁਸੀਂ ਸਿਰਫ ਤੇ ਸਿਰਫ ਡਰਾਮੇਬਾਜ਼ੀਆਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰਦੇ ਹੋ। ਜਲ ਬੋਰਡ ਤੁਹਾਡਾ ਸੀ, ਕਥਿਤ ਰੂਪ ਦੇ ਵਿੱਚ ਘੁਟਾਲਾ ਹੋਇਆ ਹੈ, ਉਹ ਤੁਹਾਡੇ ਬੰਦਿਆਂ ਨੂੰ ਪਤਾ ਹੋਊ, ਜਾਂਚ ਪੜਤਾਲ ਹੋ ਰਹੀ ਹੈ, ਜਿਹੜੇ ਜਿਹੜੇ ਬੰਦੇ ਦੋਸ਼ੀ ਹੋਣਗੇ ਉਹ ਸਾਹਮਣੇ ਆ ਜਾਣਗੇ। ਸੋ ਇਸ ਵੇਲੇ ਉਲਟਾ ਕੰਮ ਦਿੱਲੀ ਦੇ ਉਪ ਰਾਜਪਾਲ ਨੇ ਖੁੱਲ੍ਹੀ ਚਿੱਠੀ ਕੇਜਰੀਵਾਲ ਦੇ ਨਾਂ ਲਿਖ ਦਿੱਤੀ ਹੈ।
ਜੀ ਢਿੱਲੋਂ ਸਾਹਿਬ, ਅੰਤਰਰਾਜੀ ਨਾਕੇ ਲੱਗਣੇ ਸ਼ੁਰੂ ਹੋ ਗਏ ਨੇ ਚੋਣਾਂ ਨੂੰ ਲੈ ਕੇ ਕਿ ਇੱਧਰੋਂ ਉੱਧਰੋਂ ਨਸ਼ਾ ਪੈਸਾ ਨਾ ਜਾ ਸਕੇ ਤੇ ਲਿਮਿਟਸ ਵੀ ਵਧਾ ਦਿੱਤੀਆਂ ਗਈਆਂ ਨੇ ਪੈਸੇ ਦੇ ਲੈਣ ਦੇਣ ਦੀਆਂ। ਚੋਣ ਕਮਿਸ਼ਨ ਵੱਲੋਂ ਕਾਫੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਤਾਂ ਅੰਤਰਰਾਜੀ ਨਾਕਿਆਂ ਦੇ ਉੱਤੇ ਸਾਰੇ ਸੂਬਿਆਂ ਨੇ ਚੌਕਸੀ ਵਧਾ ਦਿੱਤੀ ਹੈ ਤੇ ਇੱਕ ਸਾਂਝਾ ਆਪਰੇਸ਼ਨ ਰਾਜਸਥਾਨ ਪੁਲਿਸ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਜਿਹਦੇ ਤਹਿਤ ਕਈ ਭਗੌੜੇ ਵੀ ਪੁਲਿਸ ਦੇ ਹੱਥੇ ਚੜ੍ਹੇ ਨੇ। ਇਸ ਤੋਂ ਇਲਾਵਾ ਇੱਕ ਸੌ ਦਸ ਬੰਦੇ ਗ੍ਰਿਫਤਾਰ ਵੀ ਹੋ ਗਏ ਨੇ।
ਦੇਖੋ, ਇਹ ਅੰਤਰਰਾਸ਼ਟਰੀ ਰਾਜੀ ਜਿਹੜਾ ਸਿਸਟਮ ਹੈ ਉਹ ਅਪਣਾਇਆ ਹੋਇਆ ਹੈ। ਲੰਬੇ ਸਮੇਂ ਤੋਂ ਸਾਡੇ ਜਿਹੜੇ ਉੱਤਰ ਦੇ ਰਾਜ ਨੇ, ਇਹਦੇ ਵਿੱਚ ਦਿੱਲੀ ਵੀ ਹੈ, ਇਹਦੇ ਵਿੱਚ ਯੂਪੀ ਵੀ ਹੈ, ਇਹਦੇ ਵਿੱਚ ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਹਿਮਾਚਲ ਵੀ ਹੈ, ਜੰਮੂ ਕਸ਼ਮੀਰ ਵੀ ਹੈ, ਪੰਜਾਬ ਵੀ ਹੈ। ਇਹਨਾਂ ਦੀ ਪੁਲਿਸ ਤਾਲਮੇਲ ਦੇ ਵਿੱਚ ਇੱਕ ਤਾਲਮੇਲ ਕਮੇਟੀ ਬਣਾਈ ਹੋਈ ਹੈ। ਰਾਜਸਥਾਨ ਦੇ ਵਿੱਚ ਵੋਟਾਂ ਪੈ ਗਈਆਂ, ਉੱਥੇ ਚੌਕਸੀ ਵਧੀ, ਸੱਠ ਥਾਵਾਂ ਤੇ ਆ ਕੇ ਉਹਨਾਂ ਨੇ ਛਾਪੇਮਾਰੀ ਕੀਤੀ, ਇੱਕ ਸੌ ਦਸ ਬੰਦੇ ਫੜ ਲਏ। ਇਹਨਾਂ ਦੇ ਵਿੱਚੋਂ ਕੁਝ ਭਗੌੜੇ ਵੀ ਫੜ ਲਏ ਜਿਹੜੇ ਵੀਹ ਸਾਲ ਤੋਂ ਭਗੌੜੇ ਸੀ, ਤੇ ਚਾਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਉਹਨਾਂ ਦੀ ਰਿਪੋਰਟ ਵੀ ਸਾਹਮਣੇ ਆਈ, ਜਿਹੜੀ ਕਿ ਅਦਾਲਤ ਵਿੱਚ ਦਾਇਰ ਕਰਤੀ ਕਿ ਜੀ ਇਹ ਬੰਦੇ ਹੁਣ ਦੁਨੀਆ ਤੇ ਜਿਉਂਦੇ ਨਹੀਂ, ਇਹਨਾਂ ਦਾ ਕੇਸ ਜਿਹੜਾ ਹੈਗਾ ਉਹ ਸਮਾਪਤ ਕਰ ਦਿੱਤਾ ਜਾਵੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਅਠਤਾਲੀ ਸੀਸੀਟੀਵੀ ਕੈਮਰਿਆਂ ਦੇ ਆਧਾਰਿਤ ਹਾਈ ਪ੍ਰੋਫਾਈਲ ਨਾਕੇ ਲਾਏ ਗਏ ਨੇ, ਜਿਹੜੇ ਬੜੀ ਤੇਜ਼ੀ ਨਾਲ ਨਜ਼ਰ ਰੱਖ ਰਹੇ ਨੇ, ਖਾਸ ਕਰ ਜਿਹੜਾ ਸਾਡਾ ਸਰਹੱਦੀ ਇਲਾਕਾ ਹੈ। ਤੁਸੀਂ ਡੇਰਾਬੱਸੀ ਤੋਂ ਸ਼ੁਰੂ ਕਰ ਲਓ, ਡੇਰਾਬੱਸੀ ਤੋਂ ਲੈ ਕੇ ਐ ਘੁੰਮਦਾ ਘੁਮਾਉਂਦਾ ਹੈ ਦੇਵੀਗੜ੍ਹ, ਇਧਰਲੇ ਪਾਸੇ ਉਹ ਜਿਹੜਾ ਪਿੰਡ ਹੈਗਾ ਸਮਾਣੇ ਵੱਲ ਨਵਾਂ ਗਾਉਂ, ਇਧਰ ਸਾਰਾ ਲਹਿਰਾ ਗਾਗਾ, ਮੂਨਕ, ਮਾਨਸਾ, ਸਰਦੂਲਗੜ੍ਹ, ਅੱਗੇ ਤੁਸੀਂ ਡੱਬਵਾਲੀ ਆ ਜਾਓ ਤੇ ਪਰੇ ਅਬੋਹਰ ਜਿਹੜਾ ਰਾਜਸਥਾਨ ਦੇ ਨਾਲ ਲੱਗਦਾ, ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਨਾਕੇਬੰਦੀ ਹੈ, ਜਿਹੜਾ ਵੀ ਬੰਦਾ ਆ ਰਿਹਾ ਉਹ ਤੇ ਨਜ਼ਰ ਰੱਖੀ ਜਾ ਰਹੀ ਹੈ। ਤੁਸੀਂ ਆਪ ਕਿਹਾ ਨਗਦੀ ਸੰਬੰਧੀ ਵੀ ਕਿ ਕੋਈ ਬੰਦਾ ਪੰਜਾਹ ਹਜ਼ਾਰ ਰੁਪਏ ਦੀ ਨਗਦੀ ਨਾਲ ਚੱਕ ਸਕਦਾ ਹੈ। ਇਸ ਤੋਂ ਬਾਅਦ ਜੇ ਨਗਦੀ ਤੁਹਾਡੇ ਕੋਲੋਂ ਬਰਾਮਦ ਹੁੰਦੀ ਹੈ ਤਾਂ ਉਸ ਦੀ ਪੁੱਛ ਪੜਤਾਲ ਪੁਲਿਸ ਨੇ ਅੱਗੇ ਆਮਦਨ ਕਰ ਵਿਭਾਗ ਨੂੰ ਸੌਂਪੀ ਹੋਈ ਹੈ।
ਜੀ। ਤੇ ਲਹਿੰਦੇ ਪੰਜਾਬ ਦੀ ਗੱਲ ਕੀਤੀ ਜਾਵੇ, ਪਾਕਿਸਤਾਨ ਦੇ ਵਿੱਚ ਲਹਿੰਦਾ ਪੰਜਾਬ ਆ, ਤਾਂ ਉੱਥੋਂ ਦੀ ਜਿਹੜੀ ਮੁੱਖ ਮੰਤਰੀ ਹੈ ਮਰੀਅਮ ਨਵਾਜ਼, ਉਹਨਾਂ ਨੇ ਵਿਸਾਖੀ ਦਾ ਤਿਉਹਾਰ ਵੱਖਰੇ ਤਰੀਕੇ ਨਾਲ ਮਨਾਇਆ। ਸਿੱਖ ਭਾਈਚਾਰੇ ਦੇ ਨਾਲ ਉਹਨਾਂ ਨੇ ਕਣਕ ਦੀ ਵਾਢੀ ਕੀਤੀ ਗੁਰੂ ਨਾਨਕ ਦੇਵ ਜੀ ਦੇ ਉਹਨਾਂ ਖੇਤਾਂ 'ਚ ਜਿੱਥੇ ਉਹ ਖੁਦ ਕਹਿੰਦੇ ਹਲ ਚਲਾਇਆ ਕਰਦੇ ਸੀਗੇ, ਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰਾ ਵੀ ਇਸ ਸਮਾਗਮ ਦੇ ਵਿੱਚ ਪਹੁੰਚਿਆ।
ਬਿਲਕੁਲ ਜੀ, ਵੱਡੀ ਗਿਣਤੀ ਦੇ ਵਿੱਚ ਸਮਾਗਮ ਦੇ ਵਿੱਚ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਬੰਦਿਆਂ ਨੂੰ ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀਜ਼ੇ ਦਿੱਤੇ।
ਹੂੰ।
ਪਾਕਿਸਤਾਨ ਦੇ ਬੰਦੇ ਵੀ ਗਏ, ਆਪਣੇ ਪੰਜਾਬ ਵਾਲੇ ਵੀ ਗਏ, ਉਧਰਲੇ ਪੰਜਾਬ ਵਾਲੇ ਵੀ ਆਏ। ਜਿਹੜੀ ਇਹ ਮਰੀਅਮ ਸ਼ਰੀਫ ਹੈ, ਇਹਨੇ ਬਹੁਤ ਵਧੀਆ ਭਾਸ਼ਣ ਦਿੱਤਾ ਉੱਥੇ।
ਹੂੰ।
ਮੈਂ ਕਈ ਵਾਰੀ ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਪੰਜਾਬੀ ਦੇ ਵਿੱਚ, ਸਾਡੇ ਤਾਂ ਇੱਥੇ ਬੜਾ ਜਿਹਾ ਆ ਜੇ ਨਾ ਤੇ ਅੰਗਰੇਜ਼ੀ ਸ਼ੁਰੂ ਕਰ ਲੈਂਦੇ ਨੇ। ਉਹਨੇ ਪੰਜਾਬੀ ਦੇ ਵਿੱਚ ਭਾਸ਼ਣ ਦਿੱਤਾ ਤੇ ਜਿਹੜੀ ਗੱਲ ਕਹੀ ਉਹ ਕਹਿੰਦੀ ਬਾਬਾ ਨਾਨਕ ਸੰਵਾਦ ਰਚਾਉਂਦਾ ਸੀ
ਹੂੰ।
ਤੇ ਸਾਡੇ ਵੀ ਜਿਹੜੇ ਗੁਆਂਢੀ ਮੁਲਕ ਨੇ ਉਹਨਾਂ ਨੂੰ ਵੋਟਾਂ ਦਾ ਆਧਾਰ ਨਾ ਬਣਾਓ,
ਹੂੰ।
ਵੋਟਾਂ ਪ੍ਰਾਪਤ ਨਾ ਕਰੋ ਉਹਨਾਂ ਦੇ, ਉਹ ਚੀਜ਼ਾਂ ਚੱਕ ਚੱਕ ਕੇ ਸੰਵਾਦ ਰਾਹੀਂ ਸਾਡੇ ਜਿਹੜੇ ਅੰਤਰ ਦੇਸ਼ ਦੇ ਮਾਮਲੇ ਨੇ ਇਹਨਾਂ ਨੂੰ ਵੀ ਕੌਮਾਂਤਰੀ ਤੌਰ ਦੇ ਉੱਤੇ ਉਸ ਤਰੀਕੇ ਨਾਲ ਉਠਾ ਕੇ ਹੱਲ ਕੀਤਾ ਜਾਵੇ। ਤੇ ਬਾਬਾ ਨਾਨਕ ਨੇ ਜੋ ਕਿਰਤ ਦਾ ਸਿਧਾਂਤ ਦਿੱਤਾ, ਵੰਡ ਕੇ ਛਕਣ ਦਾ ਸਿਧਾਂਤ ਦਿੱਤਾ, ਲੰਗਰ ਦੀ ਪ੍ਰਥਾ ਵੀ ਭੁੱਖੇ ਸਾਧੂਆਂ ਨੂੰ ਵੀਹ ਰੁਪਈਆਂ ਦਾ ਰਾਸ਼ਨ ਛਕਾ ਕੇ, ਭੋਜਨ ਛਕਾ ਕੇ ਬਾਬੇ ਨਾਨਕ ਨੇ ਸ਼ੁਰੂ ਕੀਤਾ ਸੀ।
ਹੂੰ
ਤੁਸੀਂ ਮੰਨੋ ਵੀ ਅੱਜ ਤੋਂ ਪੰਜ ਸੌ ਸਾਲ ਪਹਿਲਾਂ, ਇਹਦਾ ਮਤਲਬ ਬਾਬਾ ਨਾਨਕ ਇੱਕ ਅਮੀਰ ਪਰਿਵਾਰ ਚ ਸੀਗੇ।
ਹੂੰ ਹੂੰ
ਵੀਹ ਰੁਪਈਆਂ ਦੀ ਕੀਮਤ ਕੀ ਹੋਏਗੀ? ਬਜ਼ੁਰਗ ਦੱਸਦੇ ਹੁੰਦੇ ਆ, ਜਦੋਂ ਉੱਨੀ ਸੌ ਸੱਠ ਦੇ ਵਿੱਚ ਨੌਕਰੀ ਤੇ ਆਏ ਤਾਂ ਪਹਿਲੀ ਤਨਖਾਹ ਤੇਰਾਂ ਰੁਪਏ ਮਿਲੀ ਸੀ ਉੱਨੀ ਸੌ ਸੱਠ 'ਚ।
ਹੂੰ
ਤੇ ਉਦੋਂ ਸੋਲ੍ਹਵੀਂ ਸਦੀ ਦੇ ਵਿੱਚ ਇਹ ਸਾਰਾ ਕੁਝ ਕਿੰਨਾ, ਚੌਦਾਂ ਸੌ ਉਣਹੱਤਰ ਚ ਹੋਇਆ ਬਾਬੇ ਦਾ ਜਨਮ ਨਾ, ਪੰਦਰਵੀਂ ਸਦੀ ਸੀ ਉਦੋਂ।
ਹੂੰ
ਪੰਦਰਵੀਂ ਸਦੀ ਦੇ ਵਿੱਚ ਕਿੰਨੀ ਉਹ ਹੋਵੇਗੀ। ਉਹ ਲੰਗਰ ਅੱਜ ਵਿਸ਼ਵ ਭਰ ਦੇ ਵਿੱਚ ਚੱਲ ਰਿਹਾ। ਇਸ ਮਰੀਅਮ ਸ਼ਰੀਫ ਨੇ ਵੀ ਬਾਕੀ ਸੰਗਤ ਦੇ ਨਾਲ ਲੰਗਰ ਪੰਗਤ 'ਚ ਬਹਿ ਕੇ ਛਕਿਆ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਵੀ ਹਫਤੇ ਭਰ ਦੀਆਂ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।